ਹਾਂਜੀ, ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਧੂਰੀ ਦੇ ਵਿੱਚ, ਮੈਂ ਸਮਝਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਤੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜੋ ਸ਼ਬਦਾਵਲੀ ਵਰਤੀ ਗਈ ਹੈ, ਜਾਂ ਇਹ ਕਹਿ ਲਈਏ ਅਫਵਾਹ ਫੈਲਾਉਣ ਦੀ ਸਾਜ਼ਿਸ਼, ਤੇ ਜਾਂ ਕਹਿ ਲਈਏ ਕਿ ਇੱਕ ਤਰ੍ਹਾਂ ਦੀ ਧਮਕੀ ਕਿ ਮੈਨੂੰ ਪਤਾ ਲੱਗਿਆ ਕਿ ਮੈਨੂੰ ਸਕੱਤਰੇਤ ਤੇ ਬੁਲਾਉਣ ਨੂੰ ਫਿਰਦੇ ਆ ਸ਼੍ਰੋਮਣੀ ਕਮੇਟੀ ਸਕੱਤਰੇਤ ਤੇ। ਪਹਿਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ, ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਜੇ ਕੋਈ ਇਨਸਾਨ ਨੂੰ, ਸਿੱਖ ਨੂੰ ਤਲਬ ਕੀਤਾ ਜਾਂਦਾ ਹੈ ਤਾਂ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਂਦਾ ਹੈ ਸਕੱਤਰੇਤ ਤੇ, ਨਾ ਕਿ ਸ਼੍ਰੋਮਣੀ ਕਮੇਟੀ ਦੇ ਸਕੱਤਰੇਤ ਤੇ। ਇਹ ਤੁਸੀਂ ਦਰੁਸਤ ਕਰੋ ਆਪਦਾ। ਤੇ ਫੇਰ ਤੁਸੀਂ ਕਹਿ ਰਹੇ ਹੋ ਅਕੇ ਜੀ ਮੈਨੂੰ ਬੁਲਾਓ ਸਹੀ, ਮੇਰੇ ਕੋਲੇ ਪਲੰਦੇ ਪਏ ਆ, ਏਡੇ ਏਡੇ ਚਿੱਠੇ ਪਏ ਆ ਤੇ ਮੈਂ ਸਾਰੇ ਖੋਲ ਕੇ ਰੱਖ ਦੂੰ। ਇਹਦਾ ਮਤਲਬ ਜੇ ਨਹੀਂ ਬੁਲਾਉਂਦੇ ਤਾਂ ਤੁਸੀਂ ਪੰਥ ਨਾਲ, ਕੌਮ ਨਾਲ, ਪੰਜਾਬ ਨਾਲ ਧੋਖਾ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਮੈਨੂੰ ਪਤਾ ਕਿੱਥੋਂ ਕਿਹਨੇ ਲੈ ਕੇ ਕੀ ਬਣਾਇਆ। ਜੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੈ ਤਾਂ ਕੌਮ ਤੇ ਪੰਥ ਤੇ ਅਹਿਸਾਨ ਕਰੋ। ਤੁਹਾਡੇ ਕੋਲੇ ਸਰਕਾਰ ਹੈ, ਤੁਸੀਂ ਮੁੱਖ ਮੰਤਰੀ ਹੋ, ਇੰਟੈਲੀਜੈਂਸੀ ਹੈ, ਸਭ ਕੁਝ ਤੁਹਾਡੇ ਕੋਲੇ ਰਿਕਾਰਡ ਹੈ। ਜੇ ਕਿਸੇ ਨੇ ਲੁੱਟਿਆ ਗੋਲਕ ਦਾ ਧਨ, ਜੇ ਕਿਸੇ ਨੇ ਦੁਰਵਰਤੋਂ ਕੀਤੀ ਹੈ ਤਾਂ ਫੜ ਕੇ ਸਲਾਖਾਂ ਸਿੱਟੋ, ਜੇਲ੍ਹਾਂ ਸਿੱਟੋ, ਤਾਂ ਕਿ ਕੌਮ ਵੀ ਕਹੂਗੀ ਵੀ ਠੀਕ ਹੈ। ਪਰ ਇਹ ਨਹੀਂ ਵੀ ਅਸੀਂ ਮੁੱਖ ਮੰਤਰੀ ਹੈਗੇ ਆ ਤੇ ਇੱਕ ਤਰ੍ਹਾਂ ਦਾ ਤੁਸੀਂ ਅਕਾਲ ਤਖਤ ਸਾਹਿਬ ਨੂੰ ਵੀ ਧਮਕਾ ਰਹੇ ਹੋ ਤੇ ਕੌਮ ਦੀ ਜਥੇਬੰਦੀ ਸ਼੍ਰੋਮਣੀ ਕਮੇਟੀ ਨੂੰ ਵੀ ਧਮਕਾ ਰਹੇ ਹੋ ਤੇ ਨਾਲ ਅਫਵਾਹਾਂ ਵੀ ਉਡਾ ਰਹੇ ਹੋ ਕਿ ਕਿੱਥੋਂ ਆਇਆ, ਕਿੱਥੇ ਗਿਆ। ਮੇਰੇ ਕੋਲੇ ਸਾਰਾ ਕੁਝ ਪਿਆ, ਸਾਰਾ ਕੁਝ ਪਤਾ, ਮੈਨੂੰ ਕੱਲੀ ਕੱਲੀ ਗੱਲ ਦਾ ਪਤਾ। ਤੁਸੀਂ ਇੱਕ ਪਾਸੇ ਇਹ ਕਹਿ ਰਹੇ ਹੋ ਵੀ ਮੈਨੂੰ ਪਤਾ, ਤੇ ਫਿਰ ਕਿਉਂ ਨਹੀਂ ਨਸ਼ਰ ਕਰਦੇ, ਕਿਉਂ ਨਹੀਂ ਕਾਰਵਾਈ ਕਰਦੇ? ਮੇਰਾ ਕਹਿਣ ਦਾ ਭਾਵ ਸੱਤਾ ਦੇ ਨਸ਼ੇ 'ਚ, ਪਾਵਰ ਦੇ ਨਸ਼ੇ 'ਚ ਤੁਸੀਂ ਜਾਣਬੁੱਝ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਹੇ ਹੋ, ਕੌਮ ਦੀ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੈਲੰਜ ਕਰ ਰਹੇ ਹੋ, ਜੋ ਬਹੁਤ ਮੰਦਭਾਗਾ, ਨਹੀਂ ਕਰਨਾ ਚਾਹੀਦਾ। ਤੁਹਾਡਾ ਕੰਮ ਹੈ, ਤੁਹਾਨੂੰ ਕੌਮ ਨੇ, ਪੰਜਾਬ ਨੇ ਨੁਮਾਇੰਦਗੀ ਦਿੱਤੀ ਹੈ, ਸੂਬੇ ਦਾ ਮੁੱਖ ਮੰਤਰੀ ਬਣਾਇਆਗਾ, ਤੇ ਲੋਕਾਂ ਦੇ ਜੋ ਰੋਜ਼ ਹੜਤਾਲਾਂ ਹੋ ਰਹੀਆਂ, ਧਰਨੇ ਹੋ ਰਹੇ ਹੈ, ਤਨਖਾਹਾਂ ਨਹੀਂ ਮਿਲ ਰਹੀਆਂ, ਇੱਥੇ ਨਾ ਟੀਚਰ ਪੂਰੇ ਹੈ, ਨਾ ਡਾਕਟਰ ਪੂਰੇ ਹੈ, ਨਾ ਪ੍ਰੋਫੈਸਰ ਪੂਰੇ ਹੈ, ਜੋ ਬੇਸਿਕ ਲੋੜਾਂ ਉਹ ਨਾ ਦੇ ਸਕੋ ਤੇ ਜੋ ਲੋਕਾਂ ਨਾਲ ਵਾਅਦੇ ਕੀਤੇ ਹੈ ਤੁਸੀਂ ਉਹ ਵੀ ਨਹੀਂ ਪੂਰੇ ਕਰ ਸਕੇ, ਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਕਿਤੇ ਨਾ ਕਿਤੇ ਤੁਸੀਂ ਫੇਰ ਪੰਥ ਨੂੰ, ਕੌਮ ਨੂੰ, ਸਿੱਖ ਕੌਮ ਨੂੰ ਕਿਤੇ ਨਾ ਕਿਤੇ ਚੈਲੰਜ ਕਰ ਰਹੇ ਹੋ ਜਾਂ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਹੋ। ਬਹੁਤ ਹੀ ਮੰਦਭਾਗਾ।